दोस्तों, वीडियो देखने से पहले मेरे चैनल को सब्सक्राइब करें और उसके बाद बेल का बटन दबाएं ताकि मेरी आने वाली सभी वीडियो आप सबसे पहले देखें। ਦੋਸਤੋ, ਵੀਡੀਓ ਦੇਖਣ ਤੋਂ ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਬੈਲ ਦਾ ਬਟਨ ਵੀ ਦਬਾ ਲਿਓ ਤਾਂ ਕਿ ਮੇਰੀਆਂ ਆਉਣ ਵਾਲੀਆਂ ਬਾਕੀ ਵੀਡੀਓ ਤੁਸੀਂ ਸਭ ਤੋਂ ਪਹਿਲਾਂ ਦੇਖ।
ਮੈਂ ਮਨਵਿੰਦਰ ਸਿੰਘ, ਪਿੰਡ ਮਹਿਤਾ, ਜ਼ਿਲ੍ਹਾ ਅੰਮ੍ਰਿਤਸਰ ਤੋਂ ਬਿਲੋਂਗ ਕਰਦਾ। ਭਾਜੀ, ਆਹ ਵੇਖੋ ਮੇਰੇ ਕਬੂਤਰ ਪੂਰੇ ਐ ਫਸਟ ਕਲਾਸ। ਮੇਰੇ ਕਬੂਤਰ ਆਂਡੇ ਵੀ ਦੇਣੋਂ ਹਟ ਗਏ ਸੀ ਤੇ ਤੁਹਾਨੂੰ ਆਂਡੇ ਵੀ ਦਿੱਤੇ ਵਿਖਾਲਦੇ ਆ। ਆਹ ਵੇਖੋ, ਕਬੂਤਰ ਆਂਡੇ ਤੇ ਬੈਠੇ ਹੋਏ ਆਪਣੇ। ਆਹ ਮੇਰਾ ਕਬੂਤਰ ਪੂਰਾ ਸੋਕੇ 'ਚ ਚੱਲ ਗਿਆ ਹੈ ਭਾਜੀ, ਬਿਲਕੁਲ ਮਤਲਬ ਕਿ ਡੈੱਡ ਹੋਣ ਵਾਲਾ ਜੇ ਦੋ ਦਿਨ ਦਵਾਈ ਨਾ ਨਾ ਦਿੰਦੇ ਤੇ ਇਹ ਵੀ ਡੈੱਡ ਹੋ ਚੁੱਕਾ ਸੀ ਕਬੂਤਰ। ਐ ਟਾਈਮ ਆਂਡਿਆਂ ਤੇ ਬੈਠਾ। ਸੋ ਮੈਂ ਵੀਰੋ ਤੇ ਭਰਾਓ, ਇੱਕ ਮੈਂ ਫੇਕ ਵੀਡੀਓ ਵੇਖੀ ਸੀ ਜੋ ਕਿ ਕਹਿ ਰਹੇ ਸੀ ਡਾਕਟਰ ਗਰੇਵਾਲ ਸਾਹਿਬ ਦੀ ਦਵਾਈ ਦਾ ਜ਼ੀਰੋ ਪਰਸੈਂਟ ਆ, ਕਬੂਤਰ ਮਰ ਜਾਂਦੇ ਆ, ਉਹ ਹੋ ਜਾਂਦਾ। ਵੀਰ ਜੀ, ਇਹੋ ਜਿਹੀ ਕੋਈ ਗੱਲ ਨਹੀਂ ਜੇ, ਅਸੀਂ ਤਾਂ ਰਿਜ਼ਲਟ ਵੇਖਿਆ ਜੇ। ਤੁਹਾਨੂੰ ਉਹ ਕਬੂਤਰ ਉਰਲੇ ਬੰਨੇ ਆਂਡੇ ਤੇ ਬੈਠਾ ਵਿਖਾ ਲਿਆ ਜੇ। ਉਹ ਕਬੂਤਰ ਪੂਰਾ ਡੈੱਡ ਹੋ ਚੁੱਕਾ ਸੀ ਜੇ ਦੋ ਦਿਨ ਦਵਾਈ ਹੋਰ ਨਾ ਦਿੰਦੇ, ਬਿਲਕੁਲ ਜ਼ੀਰੋ ਹੋ ਚੁੱਕਾ ਹੈ। ਵੀਰੋ, ਕਿਸੇ ਦੇ ਪਿੱਛੇ ਲੱਗ ਕੇ ਐਵੇਂ ਆਪਣੇ ਕਬੂਤਰਾਂ ਦੀ ਜਾਨ ਨਾ ਗਵਾਇਓ। ਡਾਕਟਰ ਸਾਹਿਬ ਦੀਆਂ ਦਵਾਈਆਂ ਵਰਤੋ ਤੇ ਡਾਕਟਰ ਸਾਹਿਬ ਦੇ ਨਾਲ ਸੰਪਰਕ ਕਰੋ, ਨੇਕ ਸਲਾਹ ਲਓ। ਡਾਕਟਰ ਸਾਹਿਬ ਸਲਾਹ ਵੀ ਮਾੜੀ ਨਹੀਂ ਦੇ ਦਿੰਦੇ। ਤੇ ਵੀਰੋ ਤੇ ਭਰਾਓ, ਬੇਨਤੀ ਇਹੋ ਹੀ ਹੈ ਸਾਡੇ ਲੋਕ, ਗਲਤ ਥਾਂ 'ਤੇ ਨਾ ਜਾਓ। ਜਾਓ ਇੱਕ ਹੀ ਵਾਰੀ ਸਹੀ ਜਗ੍ਹਾ 'ਤੇ ਜਾਓ, ਡਾਕਟਰ ਗਰੇਵਾਲ ਸਾਹਿਬ ਕੋਲ ਜਾਓ ਤੇ ਉਹਦੇ ਕੋਲ ਦਵਾਈਆਂ ਲਓ। ਤੇ ਦਵਾਈਆਂ ਦਾ ਗਾਂਹ ਗਾਂਹ ਤੁਸੀਂ ਦੋਵਾਂ ਚੌਹਾਂ ਜਾਣਿਆਂ ਨੂੰ ਫਿਰ ਦੱਸੋਗੇ ਤੁਸੀਂ ਕਿ ਡਾਕਟਰ ਦੀ ਦਵਾਈ ਦਾ ਕੀ ਰਿਜ਼ਲਟ ਆ ਜੀ, ਆਪਣੇ ਆਪ ਤੁਸੀਂ ਦੱਸੋਗੇ। ਠੀਕ ਹੈ ਜੀ, ਓਕੇ ਜੀ। ਡਾਕਟਰ ਰਾਜਵੀਰ ਸਿੰਘ, ਧੰਨਵਾਦ ਤੁਹਾਡਾ ਜੀ, ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਤੁਹਾਡਾ ਰਿਣੀ ਹੈ ਡਾਕਟਰ ਸਾਹਿਬ ਜੀ। ਆਪ ਜੀ ਦੇ ਕਿਰਪਾ ਦੇ ਨਾਲ ਮੇਰੇ ਕਬੂਤਰਾਂ 'ਚ ਫਿਰ ਖੁਸ਼ਹਾਲੀ ਨਜ਼ਰ ਆ ਰਹੀ ਹੈ, ਮਨ ਨੂੰ ਬਹੁਤ ਸਕੂਨ ਆਇਆ। ਸੋ ਵੀਰੋ ਤੇ ਭਰਾਓ, ਡਾਕਟਰ ਸਾਹਿਬ ਦੀ ਦਵਾਈ ਇੰਨੀ ਕੁ ਕਾਮਯਾਬ ਆ ਕਿ ਮੈਂ ਕਹਿ ਨਹੀਂ ਸਕਦਾ ਕੁਝ ਵੀ। ਬਹੁਤ ਅੰਦਰੋਂ ਮਨ ਖੁਸ਼ ਆ। ਮੇਰੇ ਕਬੂਤਰ ਬਿਮਾਰ ਹੋਣ ਡਏ ਵੇ ਸੀ ਮਰਨ ਲੱਗ ਪਏ ਸੀ ਵਿੱਚੋਂ। ਇਹਦੇ ਵਿੱਚੋਂ ਚਾਰ ਪੰਜ ਮੇਰੇ ਮਰ ਚੁੱਕੇ ਸੀ, ਕੁਝ ਸੋਕੇ 'ਚ ਆ ਗਏ, ਬਿਲਕੁਲ ਦਾਣਾ ਪਾਣੀ ਛੱਡ ਕੇ ਪੋਟਾਂ 'ਚ ਦਾਣੇ ਰਹਿਣ ਲੱਗ ਪਏ, ਜੋ ਕਿ ਦਾਣਾ ਨਹੀਂ ਹਜ਼ਮ ਹੁੰਦਾ ਸੀ ਉਹਨਾਂ ਨੂੰ। ਫਿਰ ਮੈਂ ਇੱਕ ਦਿਨ ਡਾਕਟਰ ਸਾਹਿਬ ਦੀ ਫਿਰ ਵੀਡੀਓ ਵੇਖੀ YouTube 'ਤੇ। YouTube 'ਤੇ ਵੀਡੀਓ ਵੇਖਣ 'ਤੇ ਮੈਂ ਡਾਕਟਰ ਸਾਹਿਬ ਨੂੰ ਸਾਰੀ ਗੱਲ ਆਪਣੇ ਕਬੂਤਰਾਂ ਦੀ ਦੱਸੀ, ਜੋ ਵੀ ਮੇਰੇ ਕਬੂਤਰਾਂ ਨੂੰ ਬਿਮਾਰੀ ਮੈਂ ਸਾਰੀ ਟੋਟਲ ਦੱਸੀ। ਦੱਸਣ ਦੇ ਬਾਵਜੂਦ ਡਾਕਟਰ ਸਾਹਿਬ ਨੇ ਮੈਨੂੰ ਬਹੁਤ ਨੇਕ ਸਲਾਹ ਦਿੱਤੀ, ਜਿਨ੍ਹਾਂ ਦੇ ਵਿੱਚ ਮੇਰੇ ਕਬੂਤਰ ਜਿਹੜੇ ਆ ਸਹੀ ਹੋ ਚੁੱਕੇ ਆ, ਜੋ ਕਿ ਤੁਸੀਂ ਵੇਖ ਰਹੇ ਹੋ। ਪਿੱਛੇ ਵੇਖੋ ਕਬੂਤਰ ਮੇਰੇ, ਵੇਖੋ ਪੂਰੇ ਐ ਖੁਰਕਣ ਡਿਆ। ਵੇਖੋ ਜੀ, ਕੋਈ ਗੱਲਬਾਤ ਨਹੀਂ ਜੇ, ਕੋਈ ਕੁਛ ਨਹੀਂ ਜੇ। ਦਵਾਈ ਲਿਆਓ ਡਾਕਟਰ ਸਾਹਿਬ ਕੋਲ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਡਾਕਟਰ ਸਾਹਿਬ ਦੀ ਦਵਾਈ ਇੰਨੀ ਕੁ ਕਾਮਯਾਬ ਆ ਵੀ ਕੋਈ ਗੱਲ ਨਹੀਂ ਕਰਨ ਵਾਲੀ। ਅਸੀਂ ਤਾਂ ਡਾਕਟਰ ਸਾਹਿਬ ਨੂੰ ਇੱਕ ਸੌ ਤੇ ਦਸ ਪਰਸੈਂਟ ਦਿੰਦੇ ਹਾਂ ਜੀ, ਇੱਕ ਸੌ ਦਸ ਪਰਸੈਂਟ ਸਾਨੂੰ ਫ- ਫਰਕ ਪਿਆ ਕਬੂਤਰਾਂ ਨੂੰ। ਚੁੱਪ ਵੀਰੋ ਤੇ ਭਰਾਓ, ਬੇਨਤੀ ਹੈ ਆਪਣੇ ਵੱਲੋਂ ਕਿ ਡਾਕਟਰ ਸਾਹਿਬ ਦੀ ਦਵਾਈ ਇੰਨੀ ਕੁ ਕਾਮਯਾਬ ਆ ਵੀ ਕੋਈ ਕਹਿ ਨਹੀਂ ਸਕਦੇ। ਮੈਂ ਮੈਡੀਕਲ ਸਟੋਰਾਂ 'ਤੇ ਜਾ ਕੇ ਵੀ ਕਾਫੀ ਦਵਾਈਆਂ ਲਿਆ ਕੇ ਦੱਸ ਦੱਸ ਕੇ ਲਿਆਂਦੀਆਂ, ਕੋਈ ਫਰਕ ਨਹੀਂ ਪਿਆ। ਕਬੂਤਰਾਂ ਨੂੰ ਸੋਕਾ ਵੱਧਦਾ ਹੀ ਗਿਆ, ਘਟਿਆ ਨਹੀਂ, ਕੋਈ ਫਰਕ ਨਹੀਂ ਪਿਆ ਜੇ। ਵੀਰੋ ਤੇ ਭਰਾਓ, ਸੋ ਸਿਆਣੇ ਦਵਾਈ ਲਓ ਅਤੇ ਤੁਸੀਂ ਆਪੇ ਆਪ ਰਿਜ਼ਲਟ ਵੇਖੋ ਡਾਕਟਰ ਸਾਹਿਬ ਦੀ ਦਵਾਈ ਦਾ ਵੀ ਕਿੰਨਾ ਕੁ ਰਿਜ਼ਲਟ ਆ। ਸਾਨੂੰ ਤਾਂ ਸਾਹਿਬ ਜੀ ਇੱਕ ਸੌ ਦਸ ਪਰਸੈਂਟ ਰਿਜ਼ਲਟ ਮਿਲਿਆ ਡਾਕਟਰ ਸਾਹਿਬ ਦੀ ਦਵਾਈ ਦਾ। ਬਾਕੀ ਆ ਵੀਰੋ ਭਰਾ, ਕੋਈ ਘਬਰਾਓ ਨਾ, ਜਾਨਵਰ ਨਹੀਂ ਮਰਨ ਦਿੰਦੇ ਡਾਕਟਰ ਸਾਹਿਬ ਜੀ। ਬਸ ਦਵਾਈ ਦਿਓ ਅਤੇ ਜਾਨਵਰ ਘੋੜੇ ਵਰਗੇ ਤੁਹਾਡੇ ਹੋਣਗੇ ਅਤੇ ਉਡਾਰ ਵੀ ਪੂਰੀ ਦੇਣਗੇ। ਮੇਰੇ ਜਾਨਵਰ ਸੋਕੇ 'ਚ ਆ ਚੁੱਕੇ ਸੀ, ਕਬੂਤਰੀਆਂ ਜਿਹੜੀਆਂ ਸੀ ਆਂਡੇ ਦਿੱਤੇ ਸੀ, ਬੱਚੇ ਨਿਕਲੇ ਸਾਰੇ ਮਰ ਗਏ। ਕਬੂਤਰੀਆਂ ਆਂਡਿਆਂ ਤੋਂ ਬਹਿਣੋਂ ਹਟ ਗਈਆਂ, ਬੱਚਿਆਂ ਤੋਂ ਚੋਗਾ ਦੇਣੋਂ ਹਟ ਗਏ, ਜੋ ਕਿ ਕਬੂਤਰ ਮੇਰੇ ਸੋਕੇ ਕਾ ਕੇ ਅਤੇ ਪੂਰੇ ਹੁਣ ਐਨ ਫਿਰ ਉਹਨਾਂ ਆਂਡੇ ਦਵਾਏ ਆ। ਕੋਈ ਗੱਲਬਾਤ ਨਹੀਂ ਜੇ, ਕੋਈ ਕੁਛ ਨਹੀਂ ਜੇ। ਹੁਣ ਆਪਾਂ ਨੂੰ ਐਸ ਇੱਕ ਸੌ ਦਸ ਪਰਸੈਂਟ ਫਰਕ ਮਿਲਿਆ ਜੇ ਡਾਕਟਰ ਸਾਹਿਬ ਦੀ ਦਵਾਈ ਤੋਂ। ਹੋਰ ਵੀਰੋ, ਤੁਹਾਨੂੰ ਮੈਂ ਆਪਣੇ ਕਬੂਤਰਾਂ ਦੇ ਦਰਸ਼ਨ ਕਰਾ ਦਿੰਦਾ, ਜੋ ਕਿ ਆਂਡੇ 'ਤੇ ਬੈਠੀਆਂ ਕਬੂਤਰੀਆਂ ਜਿਹੜੀਆਂ ਜਿੰਨੀਆਂ ਵੀ ਤੁਹਾਨੂੰ ਵਿਖਾਲ ਦਿੰਦੇ ਹਾਂ। ਆਂਡੇ ਦਿੱਤੇ ਆ ਕਬੂਤਰੀਆਂ ਨੇ, ਫੇਰ ਬੱਚਿਆਂ ਦੇ ਆ- ਆਉਣ ਵਾਲੀ ਜੇ। ਆਹ ਵੇਖੋ ਜੀ, ਤੁਹਾਨੂੰ ਆਹ ਕਬੂਤਰ ਵੇਖ ਲਓ।
ਉਹ ਵੇਖੋ ਜੀ, ਕਬੂਤਰੀਆਂ ਆਂਡੇ ਤੇ ਬੈਠੀਆਂ। ਹਾਂਜੀ, ਆਹ ਵੇਖੋ ਜੀ, ਦਵਾਈਆਂ ਡਾਕਟਰ ਸਾਹਿਬ ਨੇ ਭੇਜੀਆਂ ਹੋਈਆਂ ਜੀ। ਸਾਨੂੰ ਇੱਕ ਸੌ ਦਸ ਪਰਸੈਂਟ ਰਿਜ਼ਲਟ ਮਿਲਿਆ ਇਹਨਾਂ ਦਵਾਈਆਂ ਦਾ ਜੀ। ਹਾਂਜੀ, ਦੇਖੋ ਦਵਾਈਆਂ, ਇਹੋ ਛੇ ਦਵਾਈਆਂ ਵੀ ਜੀ। ਡਾਕਟਰ ਸਾਹਿਬ ਨੇ ਉਹਨਾਂ ਨੂੰ ਔਕਸ ਪਲੱਸ ਦਵਾਈ ਦਾ ਆਰਡਰ ਦਿੱਤਾ ਹੋਇਆ ਹੈ। ਅਕਾਊਂਟ 'ਚ ਪੈਸੇ ਪਾ ਦਿੱਤੇ ਆ ਅਤੇ ਸਵੇਰੇ ਕੋਰੀਅਰ ਰਾਹੀਂ ਸਾਡੇ ਕੋਲ ਆ ਜਾਣਗੀਆਂ। ਹਾਂਜੀ, ਰਿਜ਼ਲਟ ਬਹੁਤ ਵਧੀਆ ਜੀ। ਹੋਰ ਡਾਕਟਰ ਸਾਹਿਬ ਜੀ, ਠੀਕ ਠਾਕ ਜੀ? ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ ਤੁਹਾਡਾ, ਮਿਹਰਬਾਨੀ, ਧੰਨਵਾਦ, ਸ਼ੁਕਰੀਆ ਅਦਾ ਕਰਦੇ ਹਾਂ ਡਾਕਟਰ ਸਾਹਿਬ ਜੀ ਤੁਹਾਡਾ।